ਇੰਨੀ ਵੱਡੀ ਉਮਰ 'ਚ ਕੰਮ ਕਰਨ ਦਾ ਕੀ ਕਾਰਨ ਰਿਹਾ?
ਬਹੁਤ ਆਨੰਦ ਆ ਰਿਹਾ ਜੀ ਮੈਨੂੰ, ਬਹੁਤ ਜ਼ਿਆਦਾ ਇੱਥੇ ਆਨੰਦ ਲੈ ਰਿਹਾ ਮੈਂ। ਰੋਟੀ ਮੇਰੇ ਕੋਲੇ ਪਈ ਆ, ਠੰਡਾ ਪਾਣੀ ਮੇਰੇ ਕੋਲੇ ਆ, ਜਦ ਜੀ ਕਰਦਾ ਪਾਣੀ ਪੀ ਲੈਣਾ, ਰੋਟੀ ਦੀ ਭੁੱਖ ਲਈ ਰੋਟੀ ਖਾ ਲਈਦੀ ਆ, ਆਰਾਮ ਨਾਲ ਇੱਥੇ ਬੈਠੇ ਆ। ਹਾਂਜੀ, ਕੋਈ ਤਕਲੀਫ। ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਧੁੱਪੇ ਬਹਿ ਬਹਿ ਕੇ। ਬਾਬਾ ਦੀਪ ਸਿੰਘ ਜੀ ਕਿੰਨੀ ਉਮਰ ਦੇ ਸੀ?
ਜੀ ਬਿਲਕੁਲ।
ਆਤਮਾ ਉਹਨਾਂ ਦੀ ਬਹੁਤ ਬਲਵਾਨ ਸੀ। ਸਰੀਰ ਕਰਕੇ ਜ਼ਰੂਰ ਬੁੱਢਾ ਹੈਗਾ ਮੈਂ, ਮੂੰਹ 'ਚ ਦੰਦ ਵੀ ਹੈ ਨਹੀਂ, ਦੇਖ ਲਓ ਕਿ ਨਹੀਂ, ਲੇਕਿਨ ਆਤਮਾ ਬਲਵਾਨ ਆ ਜੇ ਵੀ ਜਾਣੀ ਜਿਹੜੇ ਹੱਥ ਨੇ ਨਾ ਕੰਮ ਚਾਹੁੰਦੇ ਆ।
ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਵੀ ਲੋਕ ਜਿਹੜੇ ਸਰਦਾਰਾਂ ਨੂੰ, ਆਪਣੇ ਪੰਜਾਬੀ ਭਾਈਚਾਰੇ ਨੂੰ ਘੱਟ ਪ੍ਰਮੋਟ ਕਰਦੇ ਨੇ?
ਬਹੁਤ ਜ਼ਿਆਦਾ ਜਿਹੜੇ ਹੈ ਨਾ ਮਤਲਬ ਗੁਰਮੁਖ ਬੰਦੇ, ਅੰਮ੍ਰਿਤਧਾਰੀ, ਉਹ ਸਤਿਕਾਰ ਕਰਦੇ ਨੇ ਮੇਰਾ, ਲਿਜਾਂਦੇ ਨੇ ਮੇਰੇ ਕੋਲੋਂ, ਊਂ ਵੀ ਫੜਾ ਜਾਂਦੇ ਨੇ, ਕੋਈ ਪੰਜ ਸੌ ਫੜਾ ਦਿੰਦਾ, ਕੋਈ ਹਜ਼ਾਰ ਫੜਾ ਦਿੰਦਾ, ਇਹੋ ਜਿਹੀ ਗੱਲ ਨਹੀਂ ਹੈ। ਹਾਂ, ਜਿਹੜੇ ਇੱਕ ਵਾਰੀ ਮਤਲਬ ਕੋਲ ਬਹਿ ਗਿਆ ਨਾ, ਉਹਨੂੰ ਫਿਰ ਜਦ ਮਾਲਕ ਦੀ ਵਡਿਆਈ ਸੁਣਾਈ ਦੀ ਆ ਕਿ ਨਹੀਂ, ਉਹ ਫਿਰ ਮੰਨ ਜਾਂਦੇ ਨੇ। ਮੈਨੂੰ ਪਤਾ ਲੱਗਿਆ ਪਰਮਾਤਮਾ ਮੇਰੇ ਅੰਦਰ ਆ, ਬਾਹਰ ਨਹੀਂ ਹੈ। ਲੋਕ ਬਾਹਰੋਂ ਲੱਭਦੇ ਨੇ, ਉਹ ਗੁਰਦੁਆਰਾ ਨਹੀਂ ਹੈ। ਉਹ ਗੁਰਦੁਆਰਾ ਸਾਡਾ ਸਰੀਰ ਆ, ਉਹ ਪਾਠਸ਼ਾਲਾ ਸਕੂਲ ਆ। ਉਹ ਸਿੱਖੀ 'ਚ ਦਾਖਲਾ ਲੈਣਾ, ਉਸ 'ਤੇ ਜਾਣਾ ਪੈਣਾ। ਨੀਚੋਂ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਰਾਜੇ ਤੇ ਭੀਖ ਮੰਗਾਵੇ ਭਿਖਾਰੀ ਸੇ ਰਾਜ ਕਰਾਵੇ। ਰਾਜੇ ਤੋਂ ਭੀਖ ਮੰਗਾਉਣ ਦਾ ਉਹ ਕਿਉਂ ਮੰਗਾਉਣ ਦਾ? ਉਹ ਰਾਜਾ ਜਿਹਨੇ ਬਣਾਇਆ ਉਹਨਾਂ ਨੂੰ ਭੁੱਲ ਗਿਆ।
ਤੇ ਕਿਵੇਂ ਦੇਖਦੇ ਹੋ ਅੱਜ ਅੱਜ ਦੇ ਸਮੇਂ ਦੀ ਸਿੱਖੀ ਨੂੰ?
ਫਿਰ ਅੰਮ੍ਰਿਤ ਵੀ ਛਕਿਆ ਹੋਇਆ, ਸਭ ਕੁਝ ਕੀਤਾ ਹੋਇਆ ਹੈ ਜੀ, ਲੇਕਿਨ ਅੰਦਰ ਉਹ ਕੜੱਤਣ ਨਾਲ ਭਰੇ ਪਏ ਨੇ। ਰਸਨਾ ਉਹਨਾਂ ਦੀ ਜਿਹੜੀ ਲੱਗੀ ਆ ਨਾ, ਜੀਭਾ ਕੌੜਾ ਬੋਲਦੀ ਆ, ਉਹ ਗੁਰਮੁਖ ਨਹੀਂ ਮੰਨਿਆ ਜਾਂਦਾ। ਗੁਰਮੁਖ ਜਦ ਮੂੰਹ ਖੋਲੇ ਗੁਰੂ ਦੀ ਵਡਿਆਈ ਕਰੇ, ਉਹਨੂੰ ਕਹਿੰਦੇ ਨੇ ਗੁਰਮੁਖ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline. ਅੱਜ ਅਸੀਂ ਲੈ ਕੇ ਪਹੁੰਚਿਆ ਤੁਹਾਨੂੰ ਸਰਦਾਰ ਜੀ ਕੱਚੇ ਕੋਲੇ ਵਾਲੇ, ਜਿਹੜੇ ਬਾਬਾ ਜੀ ਤੁਹਾਨੂੰ ਪਿੱਛੇ ਬੈਠੇ ਹੋਏ ਦਿਖ ਰਹੇ ਹੋਣਗੇ, ਤੇ ਉਹਨਾਂ ਦੀ ਉਮਰ ਆ ਜਿਹੜੀ ਸੱਤਰ ਸਾਲ ਤੋਂ ਉੱਪਰ ਆ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਉਹਨਾਂ ਦੀ ਪੂਰੀ ਜ਼ਿੰਦਗੀ ਦੀ ਕਹਾਣੀ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਬਾਬਾ ਜੀ ਕੀ ਹਾਲ ਚਾਲ?
ਠੀਕ ਹੈ ਜੀ, ਕਿਰਪਾ ਮਾਲਕ ਦੀ।
ਸਿਹਤ ਤਾਂ ਵਧੀਆ?
ਮੈਂ ਕਹਿੰਦਾ ਸਿਹਤ ਠੀਕ ਆ।
ਬਾਬਾ ਜੀ ਇੰਨੀ ਧੁੱਪ ਦੇ ਵਿੱਚ ਕੰਮ ਕਰ ਰਹੇ ਹੋ, ਔਖਾ ਨਹੀਂ ਲੱਗਦਾ? ਉਮਰ ਕਿੰਨੀ ਹੈ ਤੁਹਾਡੀ?
ਨਹੀਂ ਨਹੀਂ ਨਹੀਂ, ਮੇਰੀ ਉਮਰ ਹੈਗੀ ਤਿਹੱਤਰ ਸਾਲ।
ਤਿਹੱਤਰ ਸਾਲ ਦੀ ਉਮਰ ਹੋ ਗਈ, ਇੰਨੀ ਵੱਡੀ ਉਮਰ 'ਚ ਕੰਮ ਕਰਨ ਦਾ ਕੀ ਕਾਰਨ ਰਿਹਾ?
ਕੰਮ ਬਹੁਤ ਆਨੰਦ ਆ ਰਿਹਾ ਜੀ। ਬਾਬਾ ਦੀਪ ਸਿੰਘ ਜੀ ਕਿੰਨੀ ਉਮਰ ਦੇ ਸੀ?
ਜੀ ਬਿਲਕੁਲ।
ਆਤਮਾ ਉਹਨਾਂ ਦੀ ਬਹੁਤ ਬਲਵਾਨ ਸੀ। ਸਰੀਰ ਕਰਕੇ ਜ਼ਰੂਰ ਬੁੱਢਾ ਹੈਗਾ ਮੈਂ, ਮੂੰਹ 'ਚ ਦੰਦ ਵੀ ਹੈ ਨਹੀਂ, ਦੇਖ ਲਓ ਕਿ ਨਹੀਂ, ਲੇਕਿਨ ਆਤਮਾ ਬਲਵਾਨ ਆ ਜੇ ਵੀ ਜਾਣੀ ਜਿਹੜੇ ਹੱਥ ਨੇ ਨਾ ਕੰਮ ਚਾਹੁੰਦੇ ਆ।
ਹਾਂਜੀ। ਜੀ।
ਹਾਂ
ਬਾਬਾ ਜੀ, ਗੱਲ ਕੀਤੀ ਜਾਵੇ ਨਾ ਅੱਜ ਅੱਜ ਕੱਲ੍ਹ ਜਿਹੜੇ ਪ੍ਰਵਾਸੀ ਲੋਕ ਆਗੇ, ਆਪਣੇ ਲੋਕ ਉਹਨਾਂ ਨੂੰ ਜ਼ਿਆਦਾ ਪ੍ਰਮੋਟ ਕਰਦੇ ਆ, ਉਹਨਾਂ ਦੇ ਕੋਲੇ ਸਮਾਨ ਲੈਣੇ ਆਉਂਦੇ ਆ। ਜਿਵੇਂ ਤੁਸੀਂ ਬੋਰਡ ਵੀ ਲਾਇਆ ਹੋਇਆ ਸਰਦਾਰ ਜੀ ਕੋਲੇ ਵਾਲੇ, ਤੇ ਕੀ ਕਾਰਨ ਰਿਹਾ ਹੈਗਾ ਇਸ ਦਾ? ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਵੀ ਲੋਕ ਜਿਹੜੇ ਸਰਦਾਰਾਂ ਨੂੰ, ਆਪਣੇ ਪੰਜਾਬੀ ਭਾਈਚਾਰੇ ਨੂੰ ਘੱਟ ਪ੍ਰਮੋਟ ਕਰਦੇ ਨੇ?
ਬਹੁਤ ਜ਼ਿਆਦਾ ਜਿਹੜੇ ਹੈ ਨਾ ਮਤਲਬ ਗੁਰਮੁਖ ਬੰਦੇ, ਅੰਮ੍ਰਿਤਧਾਰੀ, ਉਹ ਸਤਿਕਾਰ ਕਰਦੇ ਨੇ ਮੇਰਾ, ਲਿਜਾਂਦੇ ਨੇ ਮੇਰੇ ਕੋਲੋਂ।
ਹਾਂਜੀ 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 ਜੀ।
ਕਈ ਤਾਂ ਇੱਦਾਂ ਦੇ ਨੇ ਨਾ ਜਿਹੜੇ ਮਤਲਬ ਉਹ ਬਹੁਤ ਜ਼ਿਆਦਾ ਮਤਲਬ ਪਤਾ ਨਹੀਂ ਉਹਨਾਂ ਨੂੰ ਕੀ, ਜਿਵੇਂ ਉਹ ਮਤਲਬ ਕੁਛ ਨਾ ਕੁਛ ਐਂ ਨਹੀਂ ਹੈ ਵੀ ਸਮਾਨ ਲੈ ਕੇ ਕੁਛ ਲੈ ਕੇ ਜਾਣਾ, ਊਂ ਵੀ ਫੜਾ ਜਾਂਦੇ ਨੇ, ਕੋਈ ਪੰਜ ਸੌ ਫੜਾ ਦਿੰਦਾ, ਕੋਈ ਹਜ਼ਾਰ ਫੜਾ ਦਿੰਦਾ, ਇਹੋ ਜਿਹੀ ਗੱਲ ਨਹੀਂ ਹੈ। ਹਾਂ, ਜਿਹੜੇ ਇੱਕ ਵਾਰੀ ਮਤਲਬ ਕੋਲ ਬਹਿ ਗਿਆ ਉਹਨਾਂ ਨੂੰ ਫਿਰ ਜਦ ਮਾਲਕ ਦੀ ਵਡਿਆਈ ਸੁਣਾਈ ਦੀ ਆ ਕਿ ਨਹੀਂ, ਉਹ ਫਿਰ ਮੰਨ ਜਾਂਦੇ ਨੇ। ਮੈਨੂੰ ਪਤਾ ਲੱਗਿਆ ਪਰਮਾਤਮਾ ਮੇਰੇ ਅੰਦਰ ਆ, ਬਾਹਰ ਨਹੀਂ ਹੈ। ਲੋਕ ਬਾਹਰੋਂ ਲੱਭਦੇ ਨੇ, ਬਾਹਰੋਂ ਲੱਭਦੇ ਨੇ ਉਹ। ਗੁਰਦੁਆਰੇ ਮੰਦਰਾਂ 'ਚ ਪਰਮਾਤਮਾ ਨਹੀਂ ਹੈ। ਉੱਥੇ ਜਿਹੜਾ ਹਰ ਟਾਈਮ ਰਹਿੰਦਾ ਉੱਥੇ ਗੁਰਦੁਆਰੇ ਦੇ ਵਿੱਚ, ਉਹਨੂੰ ਪੁੱਛਿਆ ਜਾਵੇ ਵੀ ਤੈਂ ਇੱਥੇ ਕਿਤੇ ਪਰਮਾਤਮਾ ਫਿਰਦਾ ਦੇਖਿਆ? ਉਹ ਗੁਰਦੁਆਰਾ ਨਹੀਂ ਹੈ, ਉਹ ਗੁਰਦੁਆਰਾ ਸਾਡਾ ਸਰੀਰ ਆ, ਉਹ ਪਾਠਸ਼ਾਲਾ ਸਕੂਲ ਆ। ਉਹ ਸਿੱਖੀ 'ਚ ਦਾਖਲਾ ਲੈਣਾ, ਉਸ 'ਤੇ ਜਾਣਾ ਪੈਣਾ, ਅੰਮ੍ਰਿਤ ਛਕਣਾ।
ਬਾਬੇ ਗੱਲ ਕੀਤੀ ਜਾਵੇ, ਸਰਦੀ ਗਰਮੀ ਆਉਂਦੀ ਆ, ਧੁੱਪ ਛਾਂ ਆਉਂਦੀ ਆ ਪੂਰੀ, ਮਤਲਬ ਕਹਿ ਸਕਦੇ ਸੱਤਰ ਸਾਲ ਤੋਂ ਉਮਰ ਤੋਂ ਬਾਅਦ ਤਾਂ ਨਾ ਐਂ ਕਹਿੰਦੇ ਬੰਦੇ ਨੂੰ ਕਿ ਇਹਦੇ ਤੋਂ ਹੁਣ ਕੰਮ ਨਹੀਂ ਹੋਣਾ, ਇਹ ਤਾਂ ਬੈਠ ਕੇ ਰੋਟੀ ਖਾਣ ਜੋਗਾ ਰਹਿ ਗਿਆ। ਹਾਂ, ਤੁਸੀਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਸੱਚ ਹੁੰਦਾ ਇਹ ਗੱਲ? ਤੁਸੀਂ ਦੇਖੋ ਇੰਨੀ ਜ਼ਿਆਦਾ ਕੜਕਦੀ ਧੁੱਪ ਪੈ ਰਹੀ ਹੈਗੀ, ਇਹ ਲੱਗਿਆ ਹੋਇਆ ਹੈਗਾ, ਪਰ ਫਿਰ ਵੀ ਜਿਹੜੀ ਗਰਮੀ ਹੈਗੀ ਉਹ ਪੂਰੀ ਸਿਖਰ ਤੇ ਹੈਗੀ।
ਦੇਖੋ, ਮੈਨੂੰ ਬਹੁਤ ਜ਼ਿਆਦਾ ਇੱਥੇ ਆਨੰਦ ਲੈ ਰਿਹਾ ਮੈਂ। ਰੋਟੀ ਮੇਰੇ ਕੋਲੇ ਪਈ ਆ, ਠੰਡਾ ਪਾਣੀ ਮੇਰੇ ਕੋਲੇ ਆ, ਜਦ ਜੀ ਕਰਦਾ ਪਾਣੀ ਪੀ ਲੈਂਦਾ, ਰੋਟੀ ਦੀ ਭੁੱਖ ਲੱਗੇ ਰੋਟੀ ਖਾ ਲਈਦੀ ਆ, ਆਰਾਮ ਨਾਲ ਇੱਥੇ ਬੈਠੇ ਆ। ਹਾਂਜੀ, ਕੋਈ ਤਕਲੀਫ। ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਧੁੱਪੇ ਬਹਿ ਬਹਿ ਕੇ।
ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਇਹ ਵਾਲਾ?
ਆਹ ਹੁਣ ਮੈਨੂੰ ਚਾਰ ਸਾਲ ਹੋਏ ਆ।
ਚਾਰ ਸਾਲ ਹੋ ਗਏ। ਪਹਿਲਾਂ ਕੀ ਕਰਦੇ ਸੀ?
ਹਾਂਜੀ, ਪਹਿਲਾਂ ਮਤਲਬ ਆਹ ਮੱਝਾਂ ਮੁੱਝਾਂ ਰੱਖੀਆਂ ਸੀ, ਹੁਣ ਉਹ ਕੰਮ ਖਤਮ ਕਰਤਾ। ਬਾਹਰੋਂ ਪੱਠੇ ਪੁੱਠੇ ਲਿਆਉਣ, ਮੱਝਾਂ ਸਾਂਭਦੇ ਸੀ, ਹਾਂ, ਦੁੱਧ ਵੇਚ ਲੈਂਦੇ ਸੀ। ਹਾਂ, ਅਤੇ ਹੁਣ ਮਤਲਬ ਮੱਝਾਂ ਦਾ ਕੰਮ ਖਤਮ ਕਰਤਾ ਅਤੇ ਆਹ ਰੱਖਿਆ ਹੋਇਆ ਬਸ।
ਅੱਜ ਕੱਲ੍ਹ ਬਾਬਾ ਜੀ ਇੱਕ ਹੋਰ ਗੱਲ ਕਹੀ ਜਾਂਦੀ ਹੈ ਕਿ ਆਪਾਂ ਸਰਦਾਰ ਬੰਦੇ, ਆਪਾਂ ਸੜਕ 'ਤੇ ਬਹਿ ਕੇ ਆਹ ਕੰਮ ਕਿਉਂ ਕਰੀਏ? ਲੋਕ ਇਹ ਚੀਜ਼ ਨੂੰ ਬੜਾ ਨਜ਼ਰ ਕਰਦੇ ਆ। ਤੁਸੀਂ ਕੰਮ ਕਰਦੇ ਹੋ, ਬੜਾ ਖੁਸ਼ ਹੋ ਕੰਮ ਤੋਂ ਵੀ।
ਹਾਂਜੀ, ਦੇਖੋ ਮੈਨੂੰ ਇਹ ਆ ਜਿਹੜਾ ਹੈ ਨੀ ਆ ਭਈਆ ਆ ਬਾਬਾ ਕੱਚੇ ਕੋਲੇ ਵਾਲਾ, ਇਹਨੇ ਲਾਇਆ ਮੈਨੂੰ ਕੋਲਾ ਵੇਚਣ। ਇਹ ਖਾਲਸਿਆਂ ਦਾ ਕੰਮ ਨਹੀਂ ਹੈ। ਕੋਲੇ ਦੀ ਦਲਾਲੀ ਦਾ ਮੂੰਹ ਕਾਲਾ, ਕੋਲਾ ਵੇਚਣਾ ਤਾਂ ਇੱਕ ਪਾਸੇ ਰਹਿ ਗਿਆ, ਦਲਾਲੀ ਕਰਨ ਲੱਗ ਜਾਓ ਨਾ ਤੁਸੀਂ ਕੋਲੇ ਦੀ, ਤੁਹਾਡਾ ਮੂੰਹ ਕਾਲਾ ਹੋ ਜੂ। ਲੇਕਿਨ ਮੈਂ ਇਹਨੂੰ ਹੁਣ ਬਹੁਤ ਆਨੰਦ ਆ ਰਿਹਾ। ਉਹਨੇ ਮੈਨੂੰ ਥੋੜ੍ਹਾ ਜਿਹਾ ਟਾਂਚ ਕੀਤੀ ਸੀ ਆਪਣਾ ਪਰਮਾਤਮਾ। ਅਬ ਮੈਂ ਤਾਂ ਮੈਂ ਤਾਂ ਇਹੀ ਕਹਿੰਦਾ, ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋ ਨਾ ਲਾਗੇ ਪੱਲੇ ਸਭ ਕੁਛ ਪਾਏ। ਮੈਂ ਤਾਂ ਉਹਦਾ ਭਲਾ ਸੋਚਦਾ, ਲੇਕਿਨ ਉਹ ਬੁਰਾ ਸੋਚਦਾ। ਨਾ ਤਾਂ ਮੈਂ ਉਹਦਾ ਬੁਰਾ ਸੋਚਣਾ ਮੇਰਾ ਬੁਰਾ ਹੋਣਾ, ਨਾ ਉਹਦਾ ਭਲਾ ਸੋਚਣਾ ਮੇਰਾ ਭਲਾ ਹੋਣਾ। ਨਹੀਂ ਕਰਨਾ ਜੋ ਕੁਛ ਕਰਨ ਉੱਪਰ ਵਾਲੇ ਨੇ ਕਰਨਾ, ਬਸ ਆਹ ਗੱਲ ਆ। ਉਹਦੇ ਹੱਥ 'ਚ ਪਾਵਰ ਆ, ਚਾਹੇ ਮਾਰੇ ਰੱਖੇ ਏਕੋ ਆਪ, ਮਾਨਸ ਦੇ ਕੁਛ ਨਹੀਂ ਆਸ। ਉਹਦੇ ਹੱਥ 'ਚ ਪਾਵਰ ਆ, ਵਧਾਵੇ ਘਟਾਵੇ। ਹਾਂ ਬਸ।
ਬਾਬਾ ਜੀ ਮੈਂ ਗੱਲ ਕੀਤੀ ਕਿ ਉੱਪਰ ਵਾਲੇ ਦੇ ਹੱਥ ਦੇ ਵਿੱਚ ਹੁੰਦਾ ਸਾਰਾ ਕੁਛ, ਉੱਪਰ ਵਾਲਾ ਕੋਈ ਫਰਸ਼ ਤੋਂ ਅਰਸ਼ ਤੱਕ ਵੀ ਪਹੁੰਚਾ ਦਿੰਦਾ, ਕੋਈ ਵਧੀਆ ਰਾਜੇ ਨੂੰ ਰੰਕ ਤੱਕ ਵੀ ਲਿਆਉਂਦਾ ਆ, ਰੋਡ 'ਤੇ ਵੀ ਲਿਆਉਂਦਾ ਆ।
ਹਾਂ ਹਾਂ, ਆਹ ਦੇਖੋ, ਕਹਿੰਦੇ ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਰਾਜੇ ਤੇ ਭੀਖ ਮੰਗਾਵੇ ਭਿਖਾਰੀ ਸੇ ਰਾਜ ਕਰਾਵੇ। ਰਾਜੇ ਤੋਂ ਭੀਖ ਮੰਗਾਉਣ ਦਾ ਉਹ ਕਿਉਂ ਮੰਗਾਉਣ ਦਾ? ਉਹ ਰਾਜਾ ਜਿਹਨੇ ਬਣਾਇਆ ਉਹਨਾਂ ਨੂੰ ਭੁੱਲ ਗਿਆ, ਬਣਾਉਣਾ ਉਹਨੇ ਹੀ ਆ, ਕਹਿੰਦੇ ਨਹੀਂ। ਹਾਂਜੀ, ਗੁਰਮੁਖ ਥਲਮੇ ਪ੍ਰਗਟ ਹੋਏ, ਗੁਰਮੁਖ ਖੋਟਾ ਖਰਾ ਪਛਾਣੇ। ਜਿਹੜੇ ਗੁਰਮੁਖ ਨੇ ਨਾ ਖੋਟੇ ਖਰੇ ਦੀ ਪਰਖ ਕਰਦੇ ਨੇ, ਜਿਵੇਂ ਸੁਨਿਆਰਾ ਸੋਨੇ ਦੀ ਪਰਖ ਕਰਦਾ। ਜਿਹੜਾ ਗੁਰਮੁਖ ਹੋਊਗਾ ਨਾ, ਮੇਰੇ ਕੋਲ ਜਦ ਬੈਠੂਗਾ ਆ ਕੇ ਨਾ, ਹੈ ਕਿ ਨਹੀਂ, ਉਹ ਫਿਰ ਦੇਖੂਗਾ ਵੀ ਕਿੱਥੋਂ ਬੋਲਦਾ ਇਹ। ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਬੋਲਦਾ, ਮੈਂ ਮੇਰੇ ਘਰੇ ਲਿਆ ਕੇ ਰੱਖਿਆ ਹੋਇਆ।
ਮਤਲਬ ਅੱਜ ਦੇ ਸਮੇਂ 'ਚ ਲੋਕ ਨਾ ਖੁਸ਼ ਨਹੀਂ ਹੁੰਦੇ, ਭਾਵੇਂ ਕੋਈ ਹਜ਼ਾਰਾਂ ਕਮਾ ਲਏ, ਉਹ ਕਹੂਗਾ ਮੈਂ ਲੱਖਾਂ 'ਚ ਜਾਵਾਂ, ਜਿਹੜਾ ਲੱਖਾਂ ਵਾਲਾ ਹੁੰਦਾ ਉਹ ਕਹਿੰਦਾ ਮੈਂ ਕਰੋੜਾਂ 'ਚ ਜਾਵਾਂ।
ਦੇਖੋ ਜੀ, ਉਹ ਤਾਂ ਵਧਾਉਣਾ ਘਟਾਉਣਾ ਤਾਂ ਉਹਦੇ ਮਾਲਕ ਦੇ ਹੱਥ 'ਚ ਹੈ। ਮੈਂ ਵੀ ਹੁਣ ਕਹਿਣਾ ਹੀ ਆ ਮੇਰਾ ਸਮਾਨ ਵਿਕ ਜੇ, ਇਹ ਧੰਦਾ ਮੇਰਾ ਇਹ ਹੈ ਜੀ। ਬਾਕੀ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ ਹਾਂ, ਜਿਹੜੇ ਹੁਣ ਗੁਰਦੁਆਰੇ ਮੰਦਿਰਾਂ 'ਚ ਬੈਠੇ ਨੇ ਇਹਨਾਂ ਦਾ ਵੀ ਧੰਦਾ। ਕਹਿੰਦੇ ਗਿਆਨੀ ਧਿਆਨੀ ਬਹੁ ਉਪਦੇਸੀ ਇਹ ਜਗ ਸਗਲੋ ਧੰਦਾ, ਕਹਿਤ ਕਬੀਰ ਇੱਕ ਰਾਮ ਨਾਮ ਮੇਰੇ ਆ ਜਗ ਮਾਇਆ ਅੰਧਾ। ਫਿਰ ਕਹਿੰਦੇ ਮਨ ਮੂਰਖ ਆਪ ਨ ਬੂਝੋ ਕਾਹੇ ਬੁਝਾਵੋ ਭਾਈ, ਮਾਇਆ ਕਾਰਨ ਵਿਦਿਆ ਵੇਚੇ ਜਨਮ ਬਿਰਥਾ ਜਾਈ। ਵਿਕ ਰਹੀ ਆ ਬਾਣੀ। ਸਹਿਜ ਪਾਠ ਕਰਾਉਣਾ ਐਨੇ ਪੈਸੇ, ਸੁਖਮਨੀ ਕਰਾਉਣਾ ਐਨੇ ਪੈਸੇ, ਖੰਡਵਾਸ ਕਰਾਉਣਾ ਐਨੇ ਪੈਸੇ, ਕੀਰਤਨ ਕਰਾਉਣਾ ਐਨੇ ਪੈਸੇ, ਦੇਗ ਕਰਾਉਣੀ ਐਨੇ ਪੈਸੇ, ਦੁਕਾਨ ਆ।
ਬਾਬਾ ਜੀ, ਜੇ ਇੱਕ ਹੋਰ ਗੱਲ ਕੀਤੀ ਜਾਵੇ, ਅੱਜ ਕੱਲ੍ਹ ਰੋਜ਼ ਦੇ ਵਾਂਗੂ ਇੱਕ ਅੱਧਾ ਦਿਨ ਟੱਪਦਾ ਆ, ਹਰ ਜਗ੍ਹਾ ਧਰਮ ਦੀ ਬੇਅਦਬੀ ਹੋ ਰਹੀ ਆ, ਧਰਮ ਦੇ ਨਾਮ ਤੋਂ ਲੋਕ ਲੜ ਰਹੇ ਨੇਗੇ ਬਾਰ-ਬਾਰ, ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ ਜੀ, ਮੇਰੀ ਗੱਲ ਸੁਣੋ, ਇਹ ਤਾਂ ਵਿੱਚ ਨਾ ਸਰਕਾਰਾਂ ਹੀ ਇਹ ਕੰਮ ਕਰਾਉਂਦੀਆਂ ਨੇ, ਸਰਕਾਰਾਂ ਹੀ ਕੰਮ ਕਰਾਉਂਦੀਆਂ ਨੇ, ਬੰਦੇ ਛੱਡਦੇ ਨੇ ਵਿੱਚ ਉਹ। ਦੇਖੋ ਨਾ, ਬੇਅਦਬੀ ਜਿਹੜਾ ਕਰਦਾ ਉਹ ਫਿਰ ਉਹ ਇਸ ਇਸ ਲਾਈਨ 'ਚ ਨਹੀਂ ਨਾ ਹੈ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਨੇ ਕਹਿੰਦੇ ਕਿਹਾ ਬਈ ਇੰਨੇ ਗੁਰੂ ਅਰਜਨ ਦੇਵ ਜੀ ਨੂੰ ਕਹਿਣ ਲੱਗੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਹੁਣ ਦੁਬਾਰਾ ਹੋਰ ਤਿਆਰ ਕਰ ਰਹੇ ਹੋ, ਪਹਿਲਾਂ ਗ੍ਰੰਥਾਂ ਦੀ ਕੋਈ ਤੋੜ ਆ? ਪਹਿਲਾਂ ਕਿੰਨੇ ਗ੍ਰੰਥ ਨੇ, ਵੀ ਹੁਣ ਤੁਸੀਂ ਗ੍ਰੰਥ ਹੋਰ ਕੁਛ ਤਿਆਰ ਕਰ ਲਗੇ, ਇਹ ਕੁਛ ਲਹਿਦਾ ਹੀ ਆ, ਇਹਦੀ ਕੋਈ ਸ਼ਕਤੀ ਜ਼ਿਆਦਾ ਆ। ਉਹ ਕਹਿੰਦੇ ਘੜਿਆਲ ਵਜਾਉਣ ਵਾਲਾ ਬੰਦਾ ਤਕੜਾ ਹੋਣਾ ਚਾਹੀਦਾ, ਜਿਵੇਂ ਅੱਗ ਬੁਝਾਉਣ ਵਾਲੀ ਮੋਟਰ ਨਹੀਂ ਹੁੰਦੀ, ਉਹ ਉਹ ਉਹਨੂੰ ਮਾਫ ਨੇ ਹੁਣ ਉਹਨੂੰ ਮਤਲਬ ਐਟੋਮੈਟਿਕਲੀ ਰਸਤਾ ਦੇ ਦਿੰਦੇ ਆ। ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਆਪਾਂ ਲਈ ਜਾਂਦੇ ਹਾਂ, ਮਹਾਰਾਜ ਸਰੂਪ ਲਈ ਜਾਂਦੇ ਹਾਂ, ਲੇਕਿਨ ਘੜਿਆਲ ਵਜਾਉਣ ਵਾਲਾ ਠੀਕ ਚਾਹੀਦਾ। ਅਗਲੇ ਤਾਂ ਅੰਦਰੋਂ ਭੱਜ ਕੇ ਆਉਂਦੇ ਨੇ ਵੀ ਜਾ ਕੇ ਦਰਸ਼ਨ ਕਰ ਲਈਏ। ਵੱਡੇ ਮੂਹਰੇ ਸੀਸ ਝੁਕਦਾ, ਆਪ ਤੋਂ ਛੋਟੇ ਨੂੰ ਦਾਨ ਕੀਤਾ ਜਾਂਦਾ, ਵੱਡੇ ਮੂਹਰੇ ਸੀਸ ਝੁਕਣਾ ਚਾਹੀਦਾ। ਸਾਨੂੰ ਮੱਤ ਨਹੀਂ ਗ੍ਰੰਥ ਨੂੰ ਰੁਪਈਏ ਮੱਥਾ ਟੇਕਦੇ ਹਾਂ, ਉਹਦੇ ਮੂਹਰੇ ਸੀਸ ਝੁਕਣਾ ਚਾਹੀਦਾ। ਫਿਰ ਫਿਰ ਸੀਸ ਵੀ ਜਿਹੜੇ ਜਾ ਅਪਰਾਧੀ ਬੰਦਾ ਦੂਣਾ ਨਿਮਦਾ, ਜੇ ਕੋਈ ਨੂੰ ਅਪਰਾਧ ਵਿੱਚ ਕੋਈ ਕੀਤਾ ਹੋਵੇ ਨਾ, ਉਹ ਨਿੰਮਦਾ ਜ਼ਿਆਦਾ। ਜ਼ਿਆਦਾ ਨਿੰਮਣ ਦੀ ਕੀ ਲੋੜ ਆ? ਕੋਈ ਬੰਦੇ ਨੇ ਗਲਤੀ ਕੀਤੀ ਹੈ ਨਾ, ਉਹ ਨਿੰਮਦਾ। ਅਪਰਾਧੀ ਅਪਰਾਧੀ ਬੰਦਾ ਦੂਣਾ ਨਿੰਮਦਾ। ਅਪਰਾਧ ਕੀਤਾ ਕਿਸੇ ਨੂੰ, ਕੋਈ ਗਲਤੀ ਮੰਗਦਾ, ਮਾਫੀ ਮੰਗਦਾ ਉਹ। ਲੇਕਿਨ ਉਹ ਜਿਹਨੇ ਮਾਫੀ ਮੰਗ ਲਈ, ਉਹਦੇ 'ਚ ਪਾਵਰ ਜ਼ਿਆਦਾ ਆ। ਆਪਸ ਕੋ ਜੋ ਜਾਣੇ ਨੀਚਾ, ਸੋਈ ਗਣਿਓ ਸਭ ਤੇ ਉੱਚਾ। ਫਲ ਵੀ ਨੀਵੇਂ ਰੁੱਖ ਨੂੰ ਲੱਗਣਾ, ਵੱਡੇ ਨੂੰ ਫਲ ਨਹੀਂ ਲੱਗਣਾ। ਲੱਗੂਗਾ ਹੱਥ ਤੂਫਾਨ ਉਹਦਾ ਤੋੜ ਦਿੰਦਾ। ਨੀਵੇਂ ਹੋ ਕੇ ਚੱਲਣਾ ਬਸ। ਨਾਨਕ ਨੀਵਾ ਜੋ ਚਲੇ ਲੱਗਣ ਤੱਤੀ ਬਾਉ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਈ। ਸਭ ਤੋਂ ਵੱਡਾ ਰੋਗ ਹਉਮੈ ਦਾ। ਹਉਮੈ ਕਿੱਥੋਂ ਪੈਦਾ ਹੁੰਦੀ ਆ? ਹਉਮੈ ਹਉਮੈ ਦੀਰਘ ਰੋਗ ਹੈ, ਦਾਰੂ ਪਿਸ ਮਾਹੇ, ਕਿਰਪਾ ਕਰੇ ਜੇ ਆਪਣੇ ਤਾਂ ਗੁਰ ਕਾ ਸ਼ਬਦ ਕਮਾਹੇ। ਹਉਮੈ ਕਿੱਥੋਂ ਪੈਦਾ ਹੁੰਦੀ ਆ? ਹਉਮੈ ਹੁੰਦੀ ਹੈ ਚੰਗਾ ਕੰਮ ਕਰਨ ਤੋਂ।
ਬਾਬਾ ਜੀ, ਇੱਕ ਤੁਸੀਂ ਵੀ ਜਿਵੇਂ ਅੰਮ੍ਰਿਤ ਛਕਿਆ ਹੋਇਆ, ਗਾਤਰਾ ਪਾਇਆ ਹੋਇਆ, ਪੂਰੇ ਜਿਹੜੇ ਸਿੱਖ ਸਰਦਾਰ ਹੋਂਗੇ, ਤੇ ਕਿਵੇਂ ਦੇਖਦੇ ਹੋ ਅੱਜ ਅੱਜ ਦੇ ਸਮੇਂ ਦੀ ਸਿੱਖੀ ਨੂੰ?
ਦੇਖੋ ਜੀ, ਮੈਂ ਤਾਂ ਹੁਣ ਇਹੀ ਕਹਿ ਰਿਹਾ ਵੀ ਤੁਸੀਂ ਸਿੱਖੀ ਦੇ ਵਿੱਚ ਦਾਖਲਾ ਲੈਣਾ ਤਾਂ ਅੰਮ੍ਰਿਤ ਛਕਣਾ ਪੈਣਾ, ਅੰਮ੍ਰਿਤ ਛਕਣਾ ਪੈਣਾ। ਫਿਰ ਅੰਮ੍ਰਿਤ ਵੀ ਛਕਿਆ ਹੋਇਆ, ਸਭ ਕੁਝ ਕੀਤਾ ਹੋਇਆ ਹੈ ਜੀ, ਲੇਕਿਨ ਅੰਦਰ ਉਹ ਕੜੱਤਣ ਨਾਲ ਭਰੇ ਪਏ ਨੇ। ਰਸਨਾ ਉਹਨਾਂ ਦੀ ਜਿਹੜੀ ਲੱਗੀ ਆ ਨਾ, ਜੀਭਾ ਕੌੜਾ ਬੋਲਦੀ ਆ, ਉਹ ਗੁਰਮੁਖ ਨਹੀਂ ਮੰਨਿਆ ਜਾਂਦਾ। ਗੁਰਮੁਖ ਜਦ ਮੂੰਹ ਖੋਲੇ ਗੁਰੂ ਦੀ ਵਡਿਆਈ ਕਰੇ, ਉਹਨੂੰ ਕਹਿੰਦੇ ਨੇ ਗੁਰਮੁਖ। ਉਹ ਗੁਰੂ ਦੀ ਵਡਿਆਈ ਕਰੇ, ਆਪਦੀ ਨਿੰਦਿਆ ਕਰਵਾਵੇ, ਗੁਰੂ ਦੀ ਵਡਿਆਈ ਕਰੇ। ਸਾਹਿਬ ਜਿਸ ਕੋ ਵੱਡਾ ਕਰੇ ਸੋਈ ਵਡ ਜਾਣੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ, ਰਾਜੇ ਤੇ ਭੀਖ ਮੰਗਾਵੇ, ਭਿਖਾਰੀ ਸੇ ਰਾਜ ਕਰਾਵੇ।
ਬਾਬਾ ਜੀ, ਹੁਣ ਗੱਲ ਕੀਤੀ ਜਾਵੇ, ਤੁਸੀਂ ਜਿਵੇਂ ਸਮਾਨ ਰੱਖਿਆ ਹੋਇਆ, ਕੀ ਕੀ ਸਮਾਨ ਵੇਚਦੇ ਹੋ ਤੁਸੀਂ?
ਆਹ ਦੇਖੋ ਤੁਹਾਡੇ ਸਾਹਮਣੇ ਕੋਲਾ ਰੱਖਿਆ ਹੋਇਆ, ਲੱਕੜ ਰੱਖੀ ਆ, ਪਾਥੀ ਰੱਖੀ ਆ। ਹਾਂਜੀ, ਹੁਣ ਠੀਕ ਆ, ਕੋਈ ਹਰ ਇੱਕ ਮਤਲਬ ਕੋਈ ਵੀ ਕੰਮ ਉਹਦੇ ਵਿੱਚ ਮੰਦਾ ਠੰਡਾ ਆਉਂਦਾ ਹੈ ਜੀ। ਹੁਣ ਸਰਦੀਆਂ ਵਿੱਚ ਚਲੋ ਠੀਕ ਆ, ਹਰ ਘਰ ਦੇ ਵਿੱਚ ਕੋਲਾ ਬਲਦਾ। ਬੈਠੇ ਆ ਇੱਥੇ, ਹੁਣ ਮੈਂ ਕਿਹੜਾ ਕੋਈ ਨਸ਼ਾ ਪੱਤਾ ਖਾਨਾ ਹੈ ਜੀ, ਮੈਂ ਤਾਂ ਦਾਲ ਰੋਟੀ ਚਾਹੀਦਾ।
ਸਾਰੀ ਸਰਦੀ ਗਰਮੀ ਇੱਥੇ ਹੀ ਬੈਠੇ ਰਹਿੰਦੇ ਹੋ?
ਹਾਂ, ਇੱਥੇ ਹੀ ਬਹਿਣੇ ਹੁੰਦੇ ਹਾਂ। ਹਾਂਜੀ, ਸਰਗਰਦੀ ਹੋ ਸਰਦੀ ਹੋਵੇ ਬਸ ਇੱਥੇ ਹੀ ਬਹਿਣਾ। ਹਾਂ, ਘਰੇ ਸਾਰਾ ਪਰਿਵਾਰ ਆ ਪੁੱਤ ਮੇਰੇ, ਨੂੰਹਾਂ ਨੇ ਦੋ ਬੇਟੇ ਨੇ, ਪਰਿਵਾਰ, ਪਤਨੀ ਆ ਮੇਰੀ, ਪੋਤੇ ਨੇ, ਦੋ ਬੇਟੇ ਨੇ, ਦੋਨਾਂ ਦੇ ਦੋ, ਇੱਕ ਇੱਕ ਬੇਟਾ।
ਬਾਬਾ ਜੀ, ਘਰੇ ਕੌਣ ਕੌਣ ਹੈ?
ਹਾਂ, ਪੋਤੇ।
ਉਹ ਐ ਨਹੀਂ ਕਹਿੰਦੇ ਵੀ ਤੂੰ ਇੱਦਾਂ ਕੰਮ ਕਿਉਂ ਕਰ ਰਹੇ ਹੋ ਜਾਂ ਕੁਛ ਵੀ?
ਨਹੀਂ ਨਹੀਂ ਨਹੀਂ, ਮੈਨੂੰ ਬਹੁਤ ਆਨੰਦ ਆ। ਉਹ ਤਾਂ ਕਹਿੰਦੇ ਨੇ ਵੀ, ਪਰ ਲੇਕਿਨ ਮੈਨੂੰ ਮੇਰੇ ਤੇ ਨਹੀਂ ਬਹਿ ਹੁੰਦਾ ਘਰੇ। ਹਾਂ, ਮੈਂ ਕੰਮ ਚਾਹੁੰਦਾ ਮੇਰੇ ਹੱਥ।
ਜਿੰਨਾ ਟਾਈਮ ਖਾਣੀ ਆ ਕਿਰਤ ਕਮਾਈ ਦੀ ਕਰਕੇ ਖਾਣੀ।
ਹਾਂ, ਕਿਰਤ ਦੇਖੋ, ਗੁਰੂ ਨਾਨਕ ਦੇਵ ਜੀ ਕਹਿੰਦੇ ਪਹਿਲੇ ਨੰਬਰ 'ਤੇ ਕਿਰਤ ਕਰੋ, ਦੂਜੇ ਨੰਬਰ 'ਤੇ ਨਾਮ ਜਪੋ, ਤੀਜੇ ਨੰਬਰ 'ਤੇ ਵੰਡ ਕੇ ਛਕੋ। ਵੰਡ ਕੇ ਕਿੱਥੇ ਛਕਣਾ? ਪਰਿਵਾਰ ਨੂੰ ਖੁਸ਼ ਰੱਖਣਾ।
ਇਹ ਨਹੀਂ ਹੈ ਵੀ ਬਾਹਰ ਗੁਰਦੁਆਰੇ ਮੰਦਰਾਂ 'ਚ ਪੱਥਰ ਲਵਾਉਣੇ ਨੇ, ਉਹ ਤਾਂ ਮੈਂ ਆ ਗਈ ਨਾ। ਵੰਡ ਕੇ ਛਕਣਾ ਘਰ ਦੇ ਪਰਿਵਾਰ ਦੇ ਵਿੱਚ। ਪਤਨੀ ਕਿਹੜੀ ਚੀਜ਼ ਖਾ ਕੇ ਖੁਸ਼ ਹੁੰਦੀ ਹੈ ਘਰ ਦੇਖੋ, ਪਤਨੀ ਦੇਖੋ ਕਿਹੜੀ ਚੀਜ਼ ਖਾ ਕੇ ਖੁਸ਼ ਆ। ਕੋਈ ਬੰਦਾ ਇੱਕ ਦੋ ਪਰਮਾਤਮਾ ਨੇ ਪਤਨੀ ਦੇ, ਇੱਕ ਤਾਂ ਪਤੀ ਪਰਮਾਤਮਾ, ਇੱਕ ਪਰਮਾਤਮਾ ਸਵਾਸ ਦੇਣ ਵਾਲਾ। ਪਤੀ ਪਰਮਾਤਮਾ ਮਤਲਬ ਪਤਨੀ ਦੇਖੋ ਆਪਣੇ ਪਤੀ ਦੀ ਖਾਤਰ ਸੁਬਾਹ ਤੋਰਦੀ ਹੈ, ਰੋਟੀ ਪਾਣੀ ਦੇ ਕੇ ਸ਼ਾਮ ਨੂੰ ਆਉਂਦਾ ਉਹ, ਹੈ ਕਿ ਨਹੀਂ? ਅਤੇ ਉਹ ਉਹ ਇੰਤਜ਼ਾਰ ਕਰ ਰਹੀ ਆ। ਪਤਾ ਉਹ ਵੀ ਉਹ ਵੀ ਨੇ ਵੀ ਪਤਨੀ ਨੂੰ ਆਪਣੇ ਨੂੰ ਖੁਸ਼ ਕਰਨਾ, ਜੋ ਚੀਜ਼ ਉਹ ਵੀ ਆਖ ਜੀ ਬੱਚੇ ਖਾ ਕਿਹੜੀ ਚੀਜ਼ ਖਾ ਕੇ ਖੁਸ਼ ਨੇ, ਉਹ ਚੀਜ਼ ਲਿਆਓ। ਪਰਿਵਾਰ 'ਚ ਜਿੱਥੇ ਜਿੱਥੇ ਮਤਲਬ ਖੁਸ਼ੀ ਆ ਨਾ, ਉੱਥੇ ਪਰਮਾਤਮਾ ਦਾ ਵਾਸ ਆ। ਜਿੱਥੇ ਲੜਾਈਆਂ ਪੜਾਈਆਂ ਨਸ਼ੇ ਪੱਤੇ ਚੱਲਦੇ, ਕਲਯੁੱਗ ਉੱਥੇ ਆ।
ਬਾਬਾ ਜੀ, ਅੱਜ ਦੇ ਕਲਯੁਗ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਕੀ ਕਹਿਣਾ ਜੀ, ਕਲਯੁੱਗ ਅਸੀਂ ਆਪ ਪੈਦਾ ਕਰਦੇ ਆ। ਕਲਯੁੱਗ ਕਿੱਥੇ ਆ ਜਾਊਗਾ ਨੇੜੇ? ਸਾਡੇ ਜਮ ਨੇੜੇ ਨਹੀਂ ਆ ਸਕਦਾ। ਆ ਦੇਖੋ ਕੀ ਕਹਿੰਦੇ ਨੇ, ਸੁਆਮੀ ਖੁਦ ਪਰਮਾਤਮਾ ਦਾ ਨਾਮ ਆ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਮੇਰੇ ਸਿਰ ਤੇ ਹੱਥ ਆ ਉਹਦਾ ਮੈਂ ਦੁੱਖ ਨਹੀਂ ਪਾਉਂਦਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਛੁ ਨਾਹੀ ਜਮ ਨਹੀਂ ਆਵੇ ਨੇਰੇ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨ ਮੇਟੇ ਕੋਈ ਸਤਿਗੁਰ ਕਾ ਦਿਲਾਸਾ। ਨਾਮ ਧਿਆਨ ਸੁਖ ਫਲ ਪਾਇਨ ਆਠ ਪਹਿਰ ਆਰਾਧੇ, ਤੇਰੀ ਸ਼ਰਨ ਤੇਰੇ ਭਰਵਾਸੇ ਪਾਂਚ ਦੁਸ਼ਟ ਲੈ ਸਾਧੇ। ਗਿਆਨ ਧਿਆਨ ਕੁਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਨਾਨਕ ਨੇ ਨਹੀਂ ਕਿਹਾ ਮੈਂ ਵੱਡਾ, ਉਹਨਾਂ ਨੀਚ ਖਵਾਇਆ। ਸਭ ਤੇ ਵੱਡਾ ਉਹ ਕਹਿੰਦੇ ਸਤਿਗੁਰ ਆ। ਨਾਨਕ ਕਹਿ ਰਹੇ ਨੇ ਜਿਨ ਕਲ ਰਾਖੀ ਮੇਰੀ, ਮੇਰੀ ਰਾਖੀ ਸਤਿਗੁਰ ਨੇ ਕੀਤੀ ਆ।
ਲੋਕੇਸ਼ਨ ਦੱਸ ਦਿਓ ਇੱਕ ਵਾਰੀ ਕਿੱਥੇ ਕਰਕੇ ਜਿਹੜਾ ਤੁਸੀਂ ਇਹ ਕੰਮ ਕਰਦੇ ਹੋ।
ਆ ਜਿਹੜਾ ਜੀ ਆਪਣੇ ਪਿੰਡ ਫੁੱਲਾਂਵਾਲ ਦਾ ਰਸਤਾ, ਪਿੰਡ ਫੁੱਲਾਂਵਾਲ ਨੂੰ ਰਸਤਾ ਜਾ ਰਿਹਾ, ਉੱਥੇ ਮਤਲਬ ਆਹ ਤਿੰਨ ਸੌ ਫੁੱਟਾ ਰੋਡ ਆ ਜਿਹੜਾ, ਇਹਦੇ ਅਸੀਂ ਫੁੱਟਪਾਥ ਦੇ ਉੱਤੇ ਬੈਠੇ ਹਾਂ। ਹਾਂਜੀ, ਇੱਥੇ ਬੈਠੇ ਹਾਂ ਅਸੀਂ, ਲੱਕੜ ਕੋਲ ਆਪਦਾ ਪਾਥੀ ਲਈ ਬੈਠੇ ਹਾਂ ਪੁੱਤ, ਆਪਦੀ ਮਿਹਨਤ ਕਰਦੇ ਹਾਂ। ਹਾਂਜੀ, ਕਹਿੰਦੇ ਚੋਰੀ ਮਿਹਣਾ ਜਾਰੀ ਮਿਹਣਾ, ਕੰਮ ਦਾ ਕੋਈ ਮਿਹਣਾ ਨਹੀਂ ਹੈ, ਕਿਰਤ ਕਰਨੀ ਆ। ਹਾਂ, ਕੰਮ ਦਾ ਵੀ ਅਸੀਂ ਕਿਹੜਾ ਕਿਸੇ ਦੇ ਗੰਦ ਥੋੜ੍ਹਾ ਚੱਕਣਾ, ਕਿਰਤ ਕਰਦੇ ਹਾਂ, ਸੱਚੀ ਸੁੱਚੀ ਕਿਰਤ ਕਰ ਰਹੇ ਹਾਂ। ਠੀਕ ਆ, ਮਾਲਕ ਆਪੇ ਦਊਗਾ ਭਰੋਸਾ।